ਪ੍ਰਸ਼ਾਸਨ ਨੇ ਸਾਨੂੰ ਬਹੁਤ ਸੋਹਣਾ ਨਿਆਂ ਦਿੱਤਾ, ਐਵੇਂ ਹੀ ਪਟਾਕੇ ਹਰੇਕ ਵਾਰ ਚੱਲਿਆ ਕਰਨਗੇ ਤੇ ਥੱਪੜ ਡੇ ਮਨਾਇਆ ਕਰਾਂਗੇ।
ਆਪਣੀ ਦੁਕਾਨ ਦੇ ਬਾਹਰ ਜਾ ਕੇ ਪਟਾਕੇ ਚਲਾਈ ਜਾਵੇ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਯਾਰ ਖੁਸ਼ੀ ਮਨਾਉਣ ਦਾ। ਜਿਹੜੇ ਚੀਜ਼ ਦੇ ਵਿੱਚ ਕਿਸੇ ਬੰਦੇ ਨੂੰ ਖੁਸ਼ੀ ਹੁੰਦੀ ਹੈ, ਉਹ ਖੁਸ਼ੀ ਮਨਾ ਲੈਂਦਾ ਵਾ। ਹਾਂ, ਤੇ ਜਦੋਂ ਸਾਨੂੰ ਖੁਸ਼ੀ ਹੋਏਗੀ, ਅਸੀਂ ਵੀ ਮਨਾ ਲਾਂਗੇ।
ਅੱਜ ਸਾਨੂੰ ਗੁਰੂ ਸਾਹਿਬ ਨੇ ਇਨਸਾਫ ਦਿੱਤਾ ਹੈ, ਜਿਹੜਾ ਕਿ ਕਦੀ ਵੀ ਪੁਲਿਸ ਦੇ ਹੱਥ 'ਚ ਨਹੀਂ ਆਇਆ। ਅਸੀਂ ਸੀਪੀ ਸਾਹਿਬ ਦਾ, ਅਸੀਂ ਜੱਜ ਸਾਹਿਬ ਦਾ ਇੰਨਾ ਕੁ ਧੰਨਵਾਦ ਕਰਦੇ ਹਾਂ, ਸਾਡੇ ਦਿਲਾਂ ਨੂੰ ਠੰਡਕ ਪਹੁੰਚੀ ਹੈ।
ਜਿਹਦੇ ਕੋਲ ਜੁਰਤ ਹੁੰਦੀ ਹੈ ਨਾ, ਉਹ ਖੁਦ ਅੱਗੇ ਆ ਕੇ ਗੱਲ ਕਰਦਾ ਹੁੰਦਾ ਵਾ। ਇੱਥੇ ਤਾਂ ਕੋਈ ਬੋਲਿਆ ਨਹੀਂ।
ਹੋਰ ਪਰਚੇ, ਹੋਰ ਦਰਖਾਸਤਾਂ ਤਿਆਰ ਨੇ, ਇਹ ਆਹੀ ਚੀਜ਼ ਤੇ ਹੁਣ ਰੈਡੀ ਰਹੇ।
ਕੋਈ ਗੱਲ ਨਹੀਂ, ਅੱਜ ਪ੍ਰਿੰਕਲ ਦੇ ਉੱਤੇ ਥੋੜਾ ਵਕਤ ਖਰਾਬ ਹੈ ਜਾਂ ਉਹ ਇਸ ਚੀਜ਼ ਦੇ ਵਿੱਚ ਉਲਝ ਗਿਆ ਹੋਇਆ, ਤੇ ਕੋਈ ਨਹੀਂ, ਆਉਣ ਵਾਲੇ ਟਾਈਮ ਵਿੱਚ ਸੁਲਝ ਜਾਊਗਾ।
ਕੀ ਗੱਲ ਆ, ਉਸ ਤੋਂ ਬਾਅਦ ਮੇਰਾ ਇਹਨੇ ਪਰਿਵਾਰ ਖਰਾਬ ਕਰਤਾ ਮੇਰਾ। ਜੇ ਕਿਸੇ ਨਾਲ ਮਾੜਾ ਮੋਟਾ ਕੋਈ ਟੱਸਰ ਹੈ, ਉਹਦੇ ਤੋਂ ਮੈਂ ਪੈਰੀ ਗਿਰ ਕੇ ਮਾਫੀ ਮੰਗ, ਮੈਨੂੰ ਕੋਈ ਦਿੱਕਤ ਨਹੀਂ।
ਆਪਣਾ ਘਰ ਦੇਖ ਲੈ, ਹੁਣ ਸੰਭਾਲ ਲੈ ਆਪਣਾ ਘਰ, ਹੁਣ ਆਪਣੀ ਵਾਈਫ ਦਾ ਧਿਆਨ ਰੱਖ ਲੈ, ਹੁਣ ਆਪਣੇ ਬੱਚਿਆਂ ਦਾ ਧਿਆਨ ਰੱਖ ਲੈ, ਹੁਣ ਥੋੜਾ ਜਿਹਾ ਉਹਨਾਂ ਦੇ ਪ੍ਰਤੀ ਇਮਾਨਦਾਰ ਹੋ ਜਾ। ਹੁਣ ਭਾਜੀ ਐਵੇਂ ਹੈ, ਇਹਦੀ ਵਾਈਫ ਦਾ ਬਿਆਨ ਸੀਗਾ ਕਿ ਇਹਦੀ ਦੁਕਾਨ ਤੇ ਬੈਠੀ ਕਿਸੇ ਕੁੜੀ ਦੇ ਨਾਲ ਅਫੇਅਰ ਸੀ। ਅਸੀਂ ਤਾਂ ਨਹੀਂ ਰੱਖਿਆ ਇਹਨੂੰ ਕੁੜੀ, ਉਸ ਕੁੜੀ ਨੂੰ ਜੌਬ ਤੇ ਕਿਹਨੇ ਰੱਖਿਆ ਹੋਊਗਾ? ਇਹਨੇ ਹੀ ਰੱਖਿਆ ਹੋਊਗਾ।
ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ, ਸਾਡੇ ਗਲਤ ਬੋਲਣਾ ਤਾਂ ਇੱਕ ਬਹੁਤ ਵੱਡੀ ਗੱਲ ਆ, ਉਸ ਤੋਂ ਵੱਧ ਮੇਰਾ ਇਹਨੇ ਪਰਿਵਾਰ ਖਰਾਬ ਕਰਤਾ ਮੇਰਾ। ਜੇ ਕਿਸੇ ਨਾਲ ਮਾੜਾ ਮੋਟਾ ਕੋਈ ਟੱਸਰ ਹੈ, ਉਹਦੇ ਤੋਂ ਮੈਂ ਪੈਰੀ ਗਿਰ ਕੇ ਮਾਫੀ ਮੰਗ, ਮੈਨੂੰ ਕੋਈ ਦਿੱਕਤ ਨਹੀਂ। ਅੱਜ ਸਾਨੂੰ ਗੁਰੂ ਸਾਹਿਬ ਨੇ ਇਨਸਾਫ ਦਿੱਤਾ ਹੈ, ਜਿਹੜਾ ਕਿ ਕਦੀ ਵੀ ਪੁਲਿਸ ਦੇ ਹੱਥ 'ਚ ਨਹੀਂ ਆਇਆ। ਅਸੀਂ ਸੀਪੀ ਸਾਹਿਬ ਦਾ, ਅਸੀਂ ਜੱਜ ਸਾਹਿਬ ਦਾ ਇੰਨਾ ਕੁ ਧੰਨਵਾਦ ਕਰਦੇ ਹਾਂ, ਸਾਡੇ ਦਿਲਾਂ ਨੂੰ ਠੰਡਕ ਪਹੁੰਚੀ ਹੈ। ਤੁਸੀਂ ਕਿੰਨੀਆਂ ਵੀਡੀਓ ਪੱਤਰਕਾਰ ਭਰਾਵਾਂ ਨੇ ਕੀਤੀਆਂ ਨੇ, ਕਿੰਨੀਆਂ ਕੀਤੀਆਂ ਨੇ, ਉਹਨਾਂ ਥੱਲੇ ਕਮੈਂਟ ਜਾ ਕੇ ਦੇਖੋ, 90% ਚ ਲੋਕ ਵਧਾਈਆਂ ਐ ਦੇ ਰਹੇ ਨੇ ਵੀ ਜਿਵੇਂ ਕੋਈ ਤਿਉਹਾਰ ਹੁੰਦਾ ਹੈ। ਕਿਉਂ? ਹਰੇਕ ਦੀ ਧੀ ਭੈਣ ਨੂੰ ਗਾਲ ਕੱਢਣਾ, ਮਾਂ ਨੂੰ ਗਾਲ ਕੱਢਣਾ। ਅਸੀਂ ਪੰਜ ਵਿਕਟਮ ਖੜੇ ਆ, ਪੰਜਾਂ ਦੀ ਮਾਂ ਨੂੰ ਗਾਲ ਕੱਢਣਾ, ਇਹੋ ਜਿਹਾ ਵਰਡ ਯੂਜ਼ ਕਰਨਾ ਜਿਹੜਾ ਵਰਡ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਹੁੰਦਾ ਹੈ। ਉਹ ਇਹਨੇ ਕੀ ਸਾਡੀਆਂ ਮਾਵਾਂ ਦਾ ਇਹਨੇ ਦੇਖ ਲਿਆ? ਹਰੇਕ ਕੋਲ ਇਹਨੂੰ ਸਰਟੀਫਿਕੇਟ ਦੇਣ ਦੀ ਹੈ। ਸਾਡੀ ਭੈਣ ਬਾਰੇ 2022 ਚ ਬੋਲਿਆ ਸੀ, ਹੋਰ ਪਰਚੇ, ਹੋਰ ਦਰਖਾਸਤਾਂ ਤਿਆਰ ਨੇ, ਇਹ ਆਹੀ ਚੀਜ਼ ਤੇ ਹੁਣ ਰੈਡੀ ਰਹੇ।
ਅੱਛਾ, ਤੁਸੀਂ ਉਸ ਦਿਨ ਪਟਾਕੇ ਵੀ ਚਲਾਏ ਨੇ ਜਿਸ ਦਿਨ, ਹਨਾ, ਤੇ ਹੁਣ ਅੱਜ ਦੁਬਾਰਾ ਜੇਲ੍ਹ ਹੋ ਗਈ।
ਹਾਂਜੀ, ਸਾਡੀ ਜ਼ਿੰਦਗੀ ਦਾ ਰਾਮਣ ਤਾਂ ਇਹ ਹੈ, ਅਸੀਂ ਤਾਂ ਹਰੇਕ ਸਾਲ ਥੱਪੜ ਡੇ ਮਨਾਇਆ ਕਰਾਂਗੇ। ਪ੍ਰਸ਼ਾਸਨ ਨੂੰ ਜਿਵੇਂ ਠੀਕ ਲੱਗਦਾ ਕਰ ਲੇ। ਪ੍ਰਸ਼ਾਸਨ ਨੇ ਸਾਨੂੰ ਬਹੁਤ ਸੋਹਣਾ ਨਿਆਂ ਦਿੱਤਾ, ਐਵੇਂ ਹੀ ਪਟਾਕੇ ਹਰੇਕ ਵਾਰ ਚੱਲਿਆ ਕਰਨਗੇ ਤੇ ਥੱਪੜ ਡੇ ਮਨਾਇਆ ਕਰਾਂਗੇ।
ਥੱਪੜ ਡੇ ਕਿਉਂ ਮਨਾਉਂਗੇ?
ਥੱਪੜ ਤੇ ਪਿਆ ਨਹੀਂ ਉਦਣ ਵਕੀਲ ਸਾਹਿਬ ਦੀ ਮਾਂ ਨੂੰ ਗਾਲ ਕੱਢਦਾ ਸੀਗਾ, ਠੀਕ ਹੈ।
ਅੱਜ ਵੀ ਕੋਈ ਰੌਲਾ ਰੌਲਾ ਪਿਆ ਅੰਦਰ?
ਨਹੀਂ, ਕੋਈ ਰੋਲਾ ਨਹੀਂ। ਅੱਜ ਇੰਨਾ ਵਧੀਆ ਮੇਰਾ ਵੀਰਾ ਜੇਲ੍ਹ ਗਿਆ।
ਦੇਖੋ ਭਾਜੀ, ਐਵੇਂ ਹੈ ਨਾ, ਜਿਹਦੇ ਕੋਲ ਜੁਰਤ ਹੁੰਦੀ ਹੈ ਨਾ, ਉਹ ਖੁਦ ਅੱਗੇ ਆ ਕੇ ਗੱਲ ਕਰਦਾ ਹੁੰਦਾ ਵਾ। ਇੱਥੇ ਤਾਂ ਕੋਈ ਬੋਲਿਆ ਨਹੀਂ। ਆਪਣੀ ਦੁਕਾਨ ਦੇ ਬਾਹਰ ਜਾ ਕੇ ਪਟਾਕੇ ਚਲਾਈ ਜਾਵੇ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਯਾਰ ਖੁਸ਼ੀ ਮਨਾਉਣ ਦਾ। ਜਿਹੜੇ ਚੀਜ਼ ਦੇ ਵਿੱਚ ਕਿਸੇ ਬੰਦੇ ਨੂੰ ਖੁਸ਼ੀ ਹੁੰਦੀ ਹੈ, ਉਹ ਖੁਸ਼ੀ ਮਨਾ ਲੈਂਦਾ ਵਾ। ਹਾਂ, ਤੇ ਜਦੋਂ ਸਾਨੂੰ ਖੁਸ਼ੀ ਹੋਏਗੀ, ਅਸੀਂ ਵੀ ਮਨਾ ਲਾਂਗੇ, ਠੀਕ ਹੈ ਨਾ? ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਬਾਕੀ ਜੋ ਇੱਥੇ ਜਿਹੜੀ ਇਹ ਘਟਨਾ ਵਾਪਰੀ ਸੀ ਨਾ, ਇਹ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਸੀਗੀ ਤੇ ਸਾਨੂੰ ਵਿਸ਼ਵਾਸ ਹੈਗਾ ਸੀਪੀ ਸਾਹਿਬ ਦੇ ਉੱਤੇ, ਸਾਨੂੰ ਮਾਨਯੋਗ ਇੱਥੇ ਜਿਹੜੇ ਵਕੀਲ ਸਾਹਿਬ ਦੇ ਪ੍ਰਧਾਨ ਨੇ ਨਾ, ਸਾਨੂੰ ਉਹਨਾਂ ਤੇ ਵਿਸ਼ਵਾਸ ਹੈਗਾ ਵਾ। ਫਿਲਹਾਲ ਤਾਂ ਮੈਂ ਉਹਨਾਂ ਦੇ ਉੱਤੇ ਵਿਸ਼ਵਾਸ ਕਰਕੇ, ਪੂਰਾ ਟਰਸਟ ਕਰਕੇ ਜਿਹੜੀ ਬਣਦੀ ਕਾਰਵਾਈ ਦੀ ਉਮੀਦ ਕਰਦਾ ਪਿਆ ਵਾਂ, ਠੀਕ ਹੈ ਨਾ? ਉਸ ਤੋਂ ਇਲਾਵਾ ਨਹੀਂ ਤਾਂ ਫਿਰ ਅੱਗੇ ਜਿਹੜੇ ਅੱਗੇ ਰਾਹ ਹੈਗੇ ਨੇ, ਉਹ ਹਰੇਕ ਬੰਦੇ ਨੂੰ ਓਪਨ ਹੁੰਦੇ ਨੇ ਭਾਜੀ।
ਜਿਹੜਾ ਕੇਸ ਹੁਣ ਦੁਬਾਰਾ ਰੀਓਪਨ ਕਰਾਇਆ, 2022 ਦੇ ਵਿੱਚ ਸੁਣਨ ਚ ਆਇਆ ਬੰਦ ਹੋ ਗਿਆ ਸੀਗਾ, ਤੇ ਫਿਰ ਇਹਨੂੰ ਸ਼ੁਰੂ ਕਰਾ ਕੇ ਫਿਰ ਚਰਚਾ 'ਚ ਲਿਆਉਣ ਦਾ ਕਾਰਨ ਕੀ ਸਮਝਦੇ ਹੋ?
ਭਾਜੀ, ਮੈਂ ਤਾਂ ਇਹ ਸਮਝਦਾ ਵਾਂ ਕਿ ਇਹਦੇ ਦੇ ਉੱਤੇ ਨਾ ਪ੍ਰਿੰਕਲ ਨੇ ਕੱਲ ਇੱਕ ਪੋਸਟ ਰੀਸ਼ੇਅਰ ਕੀਤੀ ਸੀਗੀ, ਜਿਹਦੇ ਵਿੱਚ ਇੱਕ ਰਿਕਾਰਡਿੰਗ ਚੱਲਦੀ ਵੀ ਸੀਗੀ ਕਿ ਸਿਮਰਜੀਤ ਬੈਂਸ ਨਾ ਇਸ ਦੇ ਵਿੱਚ ਨਾ ਗਗਨ ਦਾ ਤੇ ਪ੍ਰਿੰਕਲ ਦਾ ਨਾ ਰਾਜੀਨਾਮਾ ਕਰਾ ਰਹੇ ਸੀਗੇ। ਚੱਕਰ ਕੀ ਸੀਗਾ ਕਿ ਉਹ ਰਾਜੀਨਾਮਾ ਤਾਂ ਹੋਣਾ ਸੀ ਜੇ ਪ੍ਰਿੰਕਲ ਗਵਾਹੀ ਨਾ ਦਿੰਦਾ, ਜੇ ਬੈਂਸ ਸਾਹਿਬ ਅੰਦਰ ਆਪਣਾ ਸਾਲ ਲਾ ਕੇ ਨਾ ਆਉਂਦੇ। ਹੁਣ ਚੱਕਰ ਕੀ ਸੀ, ਬੈਂਸ ਸਾਹਿਬ ਸਾਲ ਲਾਏ ਨੇ ਆਪਣਾ ਤੇ ਹੁਣ ਉਹਨਾਂ ਨੂੰ ਹੈਗਾ ਕਿ ਅਸੀਂ ਪ੍ਰਿੰਕਲ ਨੂੰ ਵੀ ਭੇਜ ਦਈਏ। ਸੋ ਇਹ ਇੱਕ ਪੋਲੀਟੀਕਲ ਗਰਾਊਂਡ ਹੈ, ਇੱਕ ਪੋਲੀਟੀਕਲ ਸਾਜ਼ਿਸ਼ ਹੈਗੀ ਹੈ ਔਰ ਇਹਦੇ ਵਿੱਚ ਕੋਈ ਗੱਲ ਨਹੀਂ, ਅੱਜ ਪ੍ਰਿੰਕਲ ਦੇ ਉੱਤੇ ਥੋੜਾ ਵਕਤ ਖਰਾਬ ਹੈ ਜਾਂ ਉਹ ਇਸ ਚੀਜ਼ ਦੇ ਵਿੱਚ ਉਲਝ ਗਿਆ ਹੋਇਆ, ਤੇ ਕੋਈ ਨਹੀਂ, ਆਉਣ ਵਾਲੇ ਟਾਈਮ ਵਿੱਚ ਸੁਲਝ ਜਾਊਗਾ।
ਇਹ ਹਮੇਸ਼ਾ ਪ੍ਰਿੰਕਲ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਕਦੇ ਹਮਲੇ ਕਰਵਾਏ ਜਾਂਦੇ ਨੇ, ਉਸ ਤੋਂ ਬਾਅਦ ਫਿਰ ਕਹਿ ਦਿੰਦਾ ਜੀ ਮੈਂ ਤਾਂ ਵਿੱਚ ਸੀਗਾ ਨਹੀਂ, ਜਿੱਦਾਂ ਵੀ ਹੁੰਦਾ, ਇਹ ਕਿਉਂ ਹਮੇਸ਼ਾ ਟਾਰਗੇਟ ਕੀਤਾ ਜਾਂਦਾ?
ਭਾਜੀ, ਪ੍ਰਿੰਕ ਐਕਚੁਅਲੀ ਪਤਾ ਕੀ ਹੈ, ਇਹਨੇ ਨਾ ਕੱਲ ਇੱਕ ਨਿਊਜ਼ ਚੈਨਲ ਨੂੰ ਇਹ ਵੀ ਕਿਹਾ ਸੀਗਾ ਕਿ ਪ੍ਰਿੰਕਲ ਦੇ ਬ੍ਰਦਰ ਨੇ, ਯਾਨੀ ਕਿ ਮੈਂ ਇਹਨੂੰ ਸਮਝਾਇਆ ਸੀਗਾ ਕਿ ਤੂੰ ਥੋੜਾ ਪ੍ਰਿੰਕਲ ਤੋਂ ਦੂਰ ਰਹਿ। ਤੇ ਮੈਂ ਤਾਂ ਤੈਨੂੰ ਉਦੋਂ ਵੀ ਕਿਹਾ ਹੋਇਆ, ਚਲੋ ਮੈਂ ਐਕਸੈਪਟ ਕਰਦਾ। ਮੈਂ ਇਹਨੂੰ ਕਿਹਾ ਜੀ ਤੂੰ ਪ੍ਰਿੰਕਲ ਤੋਂ ਦੂਰ ਰਹਿ। ਉਹਦਾ ਕਾਰਨ ਮੈਂ ਇਹਨੂੰ ਸਮਝਾਉਣਾ ਕਿ ਆਪਾਂ ਬਿਜ਼ਨਸਮੈਨ ਆ, ਅਸੀਂ ਕੰਮ ਕਰਨਾ ਵਾ, ਅਸੀਂ ਵਪਾਰ ਕਰਨਾ ਵਾ, ਇਹ ਸਾਡੀ ਲਾਈਨ ਨਹੀਂ ਗੀ। ਨਾ ਅਸੀਂ ਪੋਲੀਟਿਕਸ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਨਾ ਹੀ ਅਸੀਂ ਕਿਸੇ ਹੋਰ ਚ ਫਰੇਮ ਦੇ ਵਿੱਚ ਆਉਣਾ ਚਾਹੁੰਦੇ ਆ। ਅਸੀਂ ਵਪਾਰਕ ਬੰਦੇ ਆ। ਅੱਜ ਵੀ ਮੈਂ ਆਪਣਾ ਵਪਾਰ ਛੱਡ ਕੇ ਇੱਥੇ ਆਇਆ ਹੋਇਆ ਵਾਂ, ਮੈਨੂੰ ਪਤਾ ਮੇਰੇ ਵਪਾਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ, ਬਟ ਕੋਈ ਗੱਲ ਨਹੀਂ, ਮੇਰਾ ਬ੍ਰਦਰ ਹੈ, ਮੈਨੂੰ ਉਹਦਾ ਸਾਥ ਦੇਣਾ ਪੈਣਾ ਵਾ।
ਉਹ ਕਹਿੰਦਾ, ਹਨੀ ਸੇਠੀ ਕਹਿੰਦਾ ਕਿਸੇ ਨਿੱਜੀ ਪੱਤਰ ਦੀ ਇੰਟਰਵਿਊ 'ਚ ਕਹਿ ਰਿਹਾ ਵੀ ਮੈਂ 2 ਲੱਖ ਰੁਪਏ ਮਹੀਨਾ ਕਮਾਉਣਾ ਵਾਂ ਤੇ 5-6 ਮਹੀਨੇ ਬਾਅਦ ਫਿਰ ਮੇਰਾ 10-20 ਲੱਖ ਰੁਪਏ ਇੱਥੇ ਪ੍ਰਿੰਕਲ ਜਿਹੜਾ ਕਿ ਲਵਾ ਦਿੰਦਾ।
ਭਾਜੀ, ਇਹਦਾ ਪਹਿਲਾਂ ਪ੍ਰਿੰਕਲ ਦਾ ਪੱਕਾ ਡਰਾਈਵਰ ਬਣਿਆ ਹੋਇਆ ਸੀਗਾ। ਪ੍ਰਿੰਕਲ ਦੇ ਨਾਲ ਇਹਨੇ ਕਿੱਥੇ ਜਾਣਾ, ਰੋਟੀ ਵਾਲਾ ਡੱਬਾ ਚੱਕ ਕੇ ਪ੍ਰਿੰਕਲ ਕਹਿੰਦਾ ਨਹੀਂ ਹੈਗਾ ਕਿ ਮੇਰੀ ਮਾਤਾ ਨੇ ਰੋਟੀ ਖਵਾਈ, ਤੇ ਮਹਾਰਾਜ ਇਹ ਡੱਬਾ ਘਰੋਂ ਦੀ ਲੈ ਕੇ ਜਾਂਦਾ ਹੁੰਦਾ ਸੀਗਾ ਨਾਲ ਪ੍ਰਿੰਕਲ ਦੇ। ਪ੍ਰਿੰਕਲ ਦਾ ਪੂਰਾ ਸਾਥੀ ਬਣਿਆ ਹੋਇਆ ਸੀਗਾ। ਇਹ ਸਾਰੀ ਜਿਹੜੀ ਸਾਜ਼ਿਸ਼ ਕਿੱਥੋਂ ਘੁੰਮੀ ਹੈਗੀ ਏ, ਹਨੀ ਸੇਠੀ ਨੂੰ ਹੁਣ ਮਨ ਦੇ ਵਿੱਚ ਇਹ ਆ ਗਿਆ ਕਿ ਮੇਰੇ ਇੰਸਟਾਗ੍ਰਾਮ ਤੇ ਫੋਲੋਅਰ ਵੱਧ ਗਏ ਨੇ ਤੇ ਮੈਂ ਹੁਣ ਆਪਣੇ ਆਪ ਨੂੰ ਥੋੜਾ ਜਿਹਾ ਸਟੈਂਡ ਕਰ ਲਾਂ, ਮੈਂ ਹੁਣ ਐਵੇਂ ਕਿਸੇ ਵੀ ਕੰਮ ਦੇ ਵਿੱਚ ਅੜਿੱਕਾ ਪਾ ਲਾਂ। ਹੁਣ ਅੱਜ ਜੇ ਗਗਨ ਨੇ ਇੱਥੇ ਐਡਵੋਕੇਟ ਨੇ ਕੋਈ ਕੇਸ ਚੱਲਦਾ ਪਿਆ ਵਾ, ਹਨੀ ਦਾ ਤਾਂ ਕੋਈ ਰੋਲ ਨਹੀਂ ਸੀਗਾ। ਇਹ ਆਪਣੀ ਜਿਹੜੀ ਇੱਥੇ ਪਛਾਣ ਕਾਹਤੋਂ ਦਿਖਾਣ ਆਇਆ ਵਾ, ਲੋਕਾਂ ਨੂੰ ਇੰਟਰਵਿਊ ਦੇ ਰਿਹਾ ਸਿਰਫ ਇਸ ਲਈ ਕਿ ਲੋਕਾਂ ਨੂੰ, ਮਤਲਬ ਜਿਹੜੇ ਨਿਊਜ਼ ਚੈਨਲ ਨੇ ਇਹਨੂੰ ਹਾਈਲਾਈਟ ਕਰ ਦਿਓ। ਮੈਂ ਤਾਂ ਤੁਹਾਨੂੰ ਮੀਡੀਆ ਭਰਾਵਾਂ ਨੂੰ ਰਿਕੁਐਸਟ ਕਰੂੰਗਾ, ਜਿਹੜਾ ਚੰਗਾ ਬੰਦਾ ਹੈ ਨਾ, ਪਲੀਜ਼ ਉਹਨੂੰ ਸਪੋਰਟ ਕਰੋ ਅੱਗੇ। ਮੈਂ ਆਪਣੇ ਆਪ ਨੂੰ ਵੀ ਨਹੀਂ ਕਹਿੰਦਾ ਪਿਆ, ਮੇਰੀ ਵੀ ਨਿਊਜ਼ ਨਹੀਂ ਚਲਾਣੀ ਨਾ ਚਲਵਾਓ ਵੀਰੇ, ਮੈਂ ਤਾਂ ਰਿਕੁਐਸਟ ਕਰਦਾ ਵਾਂ, ਪਰ ਜਿਹੜਾ ਚੰਗਾ ਬੰਦਾ, ਜਿਹੜਾ ਸਹੀ ਨਿਊਜ਼ ਦਿੰਦਾ ਹੈਗਾ ਵਾ ਜਾਂ ਜਿਹੜਾ ਆਪਣੇ ਸੋਸ਼ਲ ਵਰਕਸ ਨੂੰ ਸਹੀ ਤਰੀਕੇ ਕਰ ਰਿਹਾ ਹੈਗਾ ਵਾ, ਅਨਮੋਲ ਕਵਾਤਰੇ ਵਰਗੇ ਬੰਦੇ ਆ ਭਾਜੀ, ਮਿੰਟੂ ਭਾਜੀ ਵਰਗੇ ਬੰਦੇ ਹੈਗੇ ਨੇ ਜਿਹੜੇ ਇੰਨੇ ਵਧੀਆ ਲੁਧਿਆਣੇ ਦੇ ਵਿੱਚ ਕੰਮ ਕਰਦੇ ਪਏ, ਪੂਰੇ punjab ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਸੰਦੇਸ਼ ਜਾਂਦਾ ਪਿਆ। ਮੈਂ ਕਹਿੰਦਾ ਐਵੇਂ ਦੇ ਬੰਦੇ ਅੱਗੇ ਆਉਣੇ ਚਾਹੀਦੇ ਨੇ, ਨਾ ਕਿ ਐਵੇਂ ਦੇ ਬੰਦੇ ਜਿਹੜੇ ਬਾਊਂਸਰ ਚਾਰ ਰੱਖ ਕੇ। ਮੈਂ ਤਾਂ ਅੱਜ ਤੱਕ ਨਹੀਂ ਦੇਖਿਆ ਯਾਰ, ਤੁਸੀਂ ਮੈਨੂੰ ਇੱਕ ਵਾਰ ਵੀ ਵੀਡੀਓ ਦੇ ਵਿੱਚ ਦਿਖਾ ਦਿਓ ਕਿ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ ਭਾਜੀ ਨੇ ਮਿੰਟੂ ਭਾਜੀ, ਕਦੀ ਚਾਰ ਬਾਊਂਸਰ ਲੈ ਕੇ ਕਿੱਥੇ ਸੇਵਾ ਕਰਨ ਜਾਂਦੇ ਹੋਣ। ਇਹ ਹਨੀ ਸੇਠੀ ਕਿਉਂ ਨਜ਼ਰ ਆਉਂਦਾ? ਚਾਰ ਬਾਊਂਸਰਾਂ ਦੀ ਨੀਡ ਕਿਹੜੇ ਬੰਦੇ ਨੂੰ ਹੁੰਦੀ ਹੈ ਜਿਹੜਾ ਸੇਵਾ ਕਰਨ ਜਾਂਦਾ ਹੋਵੇ?
ਮੈਨੂੰ ਨਹੀਂ ਨਜ਼ਰ ਆਉਂਦਾ।
ਬਈ ਜਿੱਦਣ ਪਹਿਲੀ ਵਾਰੀ ਰਿਮਾਂਡ ਹੋਈ ਆ, ਉਹਦੇ ਇੰਸਟਾਗ੍ਰਾਮ ਪੇਜ ਤੇ ਪੈ ਗਿਆ ਕਿ ਦੇਖ ਰਗੜ ਰੱਖਦਾ ਜੇ ਵੈਲੀ ਚੋਟੀ ਦਾ, ਤਾਂ ਕੀ ਸਮਝਦੇ ਹੋ ਵੀ ਰਿਮਾਂਡ ਦੀ ਖੁਸ਼ ਹੋ ਗਿਆ ਸੀ ਇੱਕ ਦਿਨ ਦੀ ਰਿਮਾਂਡ ਤੇ?
ਭਾਜੀ ਹੋਛਾ ਪੁਣਾ ਹੈ ਨਾ, ਇਹ ਹੋਸ਼ ਪੁਣਾ ਹੈਗਾ ਵਾ। ਜਿਹੜੀ ਬੰਦੇ ਦੀ ਬੁੱਧੀ ਹੈ ਨਾ, ਇਹ ਕਈ ਵਾਰੀ ਖਰਾਬ ਹੋ ਜਾਂਦੀ ਹੈ। ਤੇ ਇਹ ਤਾਂ ਮੈਂ ਕਹਿੰਦਾ ਬਾਬਾ ਜੀ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ ਸਾਨੂੰ ਆਪਣੇ ਨਾ ਚਰਨਾਂ ਦੇ ਨਾਲ ਲਾ ਕੇ ਰੱਖੋ, ਸਾਡੇ ਅੰਗ ਸੰਗ ਸਹਾਇ ਰਹੋ, ਸਾਡੀ ਜਿਹੜੀ ਬਿਰਧੀ ਹੈ ਨਾ ਉਹ ਖਰਾਬ ਨਾ ਹੋਵੇ। ਪਰ ਇਹਦੇ ਕੋਲ ਥੋੜੇ ਜਿਹੇ ਪੈਸੇ ਵੱਧ ਆ ਗਏ ਨੇ। ਇੱਕ ਨਾ ਮੈਂ ਸੁਣਿਆ ਸੀ, ਕਹਿੰਦੇ ਮੇਰੇ ਸਿਆਣੇ ਕਹਿੰਦੇ ਹੁੰਦੀ, ਕਹਿੰਦੇ ਜਿਹੜੇ ਨਵੇਂ ਨਵੇਂ ਨੋਟ ਨੇ ਨਾ ਉਹ ਕੜਕੜ ਕਰਕੇ ਕੜਕਦੇ ਨੇ, ਤੇ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ। ਕਈ ਵਾਰੀ ਨਾ ਉਹ ਜਿਹੜੇ ਕੜਕਦੇ ਨੇ ਨਾ ਉਹ ਖਰਾਬੀ ਵੀ ਦੇ ਜਾਂਦੇ ਨੇ। ਤੇ ਇਹਦੇ ਉਹੀ ਨੋਟ ਥੋੜੇ ਜਿਹੜੇ ਕੜਕੜ ਕਰਕੇ ਕੜਕ ਰਹੇ, ਜਿਹੜਾ ਕਹਿ ਨਹੀਂ ਰਿਹਾ 2 ਲੱਖ ਰੁਪਏ ਮਹੀਨਾ ਕਮਾਨਾ ਵਾ, ਤੇ ਫਿਰ ਨਾ ਬਰੋ ਜੇ ਤੂੰ ਕਮਾਨਾ ਪਿਆ, ਵਧੀਆ ਕਮਾਨਾ ਪਿਆ, ਤੇਰੇ ਦੋ ਜਵਾਕ ਨੇ, ਇੰਨੇ ਸੋਹਣੇ ਬੱਚੇ ਨੇ, ਐਡੀ ਵਧੀਆ ਘਰ ਵਾਲੀ ਹੈ ਤੇਰੀ, ਐਡੀ ਵਧੀਆ ਪਰਿਵਾਰ ਹੈ, ਕੰਮਕਾਰ ਚੱਲਦਾ ਆਪਣਾ, ਸਹੀ ਤਰੀਕੇ ਪੈਸੇ ਲਾ ਲੈ, ਇੱਥੇ ਆ ਕੇ ਕਾਹਤੋਂ ਖਰਚਦਾ ਹੈਗਾ ਵਾ?
ਹੁਣ ਘਰ ਦੀ ਗੱਲ ਛੇੜੀ ਆ ਤੁਸੀਂ ਤਾਂ ਉਹ ਕਹਿੰਦਾ ਵੀ ਪ੍ਰਿੰਕਲ ਮੇਰਾ ਘਰ ਖਰਾਬ ਕਰਦਾ, ਇਹਨੇ ਸਾਰਾ ਮੇਰਾ ਘਰ ਉਜਾੜਤਾ, ਮੇਰੀ ਘਰ ਵਾਲੀ ਮੇਰੇ ਤੋਂ ਦੂਰ ਕਰਤੀ, ਮੇਰੇ ਜਵਾਕਾਂ ਨੂੰ ਮਿਸ ਦੂਰ ਕਰਤਾ ਮੇਰੇ ਤੋਂ।
ਤੇ ਇਹਨੂੰ ਪੁੱਛੋ ਯਾਰ ਤੂੰ ਉੱਥੇ ਕਰਨ ਕੀ ਆਇਆ ਪ੍ਰਿੰਕਲ ਕੋਲ? ਤੇਰਾ ਘਰ ਹੈਗਾ ਦੋਰਾਹੇ ਪ੍ਰਿੰਕਲ ਦਾ ਲੁਧਿਆਣੇ, ਤੂੰ ਕਰਨ ਕੀ ਆਣਾ ਹੈਗਾ? ਮੈਂ ਤੈਨੂੰ ਤਾਂ ਮਨਾ ਹੀ ਕਰਦੇ ਸੀ, ਤੂੰ ਆਪਣੇ ਮੂੰਹ ਕਹਿੰਦਾ ਮੈਂ ਬੰਡੀ ਸਮਝਾਉਂਦਾ ਸੀ, ਮੈਂ ਮਨਾ ਹੀ ਕਰਦਾ ਸੀਗਾ ਤੈਨੂੰ ਕਿ ਨਾ ਆਪਣਾ ਘਰ ਦੇਖ ਲੈ, ਹੁਣ ਸੰਭਾਲ ਲੈ ਆਪਣਾ ਘਰ, ਹੁਣ ਆਪਣੀ ਵਾਈਫ ਦਾ ਧਿਆਨ ਰੱਖ ਲੈ, ਹੁਣ ਆਪਣੇ ਬੱਚਿਆਂ ਦਾ ਧਿਆਨ ਰੱਖ ਲੈ, ਹੁਣ ਥੋੜਾ ਜਿਹਾ ਉਹਨਾਂ ਦੇ ਪ੍ਰਤੀ ਇਮਾਨਦਾਰ ਹੋ ਜਾ। ਹੁਣ ਭਾਜੀ ਐਵੇਂ ਹੈ, ਇਹਦੀ ਵਾਈਫ ਦਾ ਬਿਆਨ ਸੀਗਾ ਕਿ ਇਹਦੀ ਦੁਕਾਨ ਤੇ ਬੈਠੀ ਕਿਸੇ ਕੁੜੀ ਦੇ ਨਾਲ ਅਫੇਅਰ ਸੀ, ਅਸੀਂ ਤਾਂ ਨਹੀਂ ਰੱਖਿਆ ਇਹਨੂੰ ਕੁੜੀ, ਉਸ ਕੁੜੀ ਨੂੰ ਜੌਬ ਤੇ ਕਿਹਨੇ ਰੱਖਿਆ ਹੋਊਗਾ?
ਬਿਲਕੁਲ।
ਇਹਨੇ ਹੀ ਰੱਖਿਆ ਹੋਊਗਾ, ਠੀਕ ਹੈ ਨਾ? ਕਹਿਣਾ ਨਹੀਂ ਚਾਹੀਦਾ ਯਾਰ, ਉਹ ਵੀ ਕਿਸੇ ਦੀ ਧੀ ਭੈਣ ਹੈਗੀ ਹੈ, ਪਰ ਜਿਹੋ ਜਿਹੀ ਕਰਨੀਆਂ ਹੈਗੀਆਂ ਉਹੋ ਜਿਹੀਆਂ ਭਰਨੀਆਂ ਪੈਣੀਆਂ ਹੀ ਹੈ। ਨਾਲੇ ਮੈਂ ਇੱਕ ਸਾਫ਼ ਗੱਲ ਕਵਾਂਗਾ ਇਸ ਵੀਡੀਓ ਦੇ ਰਾਹੀਂ ਨਾ ਪੂਰੇ ਆਵਾਮ ਜਾਂ ਜਿਹੜੇ ਪੰਜਾਬ ਦੇ ਵਿੱਚ ਜਾਂ ਜਿਹੜੇ ਇੰਡੀਆ ਦੇ ਵਿੱਚ, ਜਿਹੜੇ ਵਰਲਡ ਦੇ ਵਿੱਚ ਬੈਠੇ ਪੰਜਾਬੀ ਨੇ ਆਪਣੇ, ਕਿ ਇਹੋ ਜਿਹੇ ਬੰਦੇ ਦੀ ਸਪੋਰਟ ਨਾ ਕਰੋ। ਜਿਹੜਾ ਬੰਦਾ ਸਹੀ ਨਹੀਂ ਹੈ ਉਹਨੂੰ ਨਾ ਸਪੋਰਟ ਕਰੋ, ਜਿਹੜਾ ਬੰਦਾ ਸਹੀ ਹੈ ਉਹਨੂੰ ਸਪੋਰਟ ਕਰੋ।
ਕਹਿੰਦਾ ਵੀ ਮੈਂ ਭਾਵੇਂ ਆਖਰੀ ਦਮ ਤੱਕ ਇਕੱਲਾ ਰਹਿ ਜਾ, ਮੇਰੇ ਮਾਂ ਪਿਓ ਵੀ ਭਾਵੇਂ ਸਾਥ ਨਾ ਦੇਣ, ਮੈਂ ਪ੍ਰਿੰਕਲ ਦਾ ਜਿਹੜਾ ਕੀ ਹੈ ਵਿਰੋਧ ਸਾਰੀ ਉਮਰ ਕਰਦਾ ਰਹੂੰਗਾ। ਤਾਂ ਜਦੋਂ ਪਹਿਲਾਂ ਪ੍ਰਿੰਕਲ ਦੇ ਨਾਲ ਬਹਿ ਕੇ ਖਾਂਦਾ ਸੀ ਉਦੋਂ ਪਤਾ ਨਹੀਂ ਸੀ ਲੱਗਿਆ ਇਹਨੂੰ?
ਭਾਜੀ ਐਵੇਂ ਹੈ ਨਾ, ਇਹ ਜੋ ਸੋਚਦਾ ਸੋਚੀ ਜਾਵੇ, ਇਹ ਇਹਦੀ ਸੋਚ ਹੈ। ਅਸੀਂ ਤਾਂ ਪ੍ਰਿੰਕਲ ਨੂੰ ਇਹੀ ਸਮਝਾਵਾਂਗੇ ਕਿ ਤੂੰ ਆਪਣੇ ਵਪਾਰ ਵੱਲ ਧਿਆਨ ਦੇ, ਕਿਉਂਕਿ ਅਸੀਂ ਵੀ ਲੋਕਾਂ ਦੇ ਵਿੱਚ ਵਿਚਰਨ ਵਾਲੇ ਬੰਦੇ ਆ। ਮੈਂ ਲੋਕਾਂ ਦੇ ਵਿੱਚ ਜ਼ਿਆਦਾ ਰਹਿੰਦਾ ਵਾਂ, ਤੇ ਜੋ ਲੋਕਾਂ ਦੀ ਆਵਾਜ਼ ਹੈ ਉਹ ਇਹ ਹੈ ਕਿ ਆਪਣੇ ਵਪਾਰ ਵੱਲ ਧਿਆਨ ਦਿੱਤਾ ਜਾਵੇ, ਆਪਣੇ ਕੰਮਕਾਰ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਹੈਗਾ ਤੇ ਮੈਂ ਵੀ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦਾ।
ਬਿਲਕੁਲ।